ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਈ ਜੀ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਈ ਜੀ ਨੂੰ ਬਾਘਾ ਪੁਰਾਣਾ ਪੈਂਦੀ ਆ। ਬਾਈ ਜੀ ਉਹਨਾਂ ਕੋਲੇ ਬਾਈ ਜੀ ਦਾ ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਇਹਨਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ। ਬਾਈ ਜੀ ਪਹਿਲਾਂ ਵੀ ਇਸ ਘਰੋਂ ਬਾਈ ਜੀ ਦਾ ਆਪਣਾ ਵੀਡੀਓ ਪਾਈਆਂ ਤੇ ਤੀਜੀ ਵੀਡੀਓ ਅੱਜ ਬਾਈ ਜੀ ਦੇ ਘਰੋਂ, ਤੇ ਬਾਕੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਦਾ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਕੌਰਾ ਜੀ, ਪਿੰਡ ਸੁਖਾਨੰਦ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਹਾਂਜੀ, ਠੀਕ ਆ ਬਾਈ ਜੀ। ਬਾਈ ਜੀ ਆਪਾਂ ਪਿਛਲਾ ਵੀਡੀਓ ਪਾਈਆਂ ਸੀ, ਕਿਵੇਂ ਰਹੀਆਂ ਜੀ ਉਹ?
ਵਧੀਆ ਰਹੀਆਂ ਜੀ।
ਠੀਕ ਆ ਜੀ, ਵਧੀਆ ਪਸ਼ੂ ਸੇਲ ਹੋਇਆ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਵੀ ਦੋਸਤੋ, ਬਾਈ ਜੀ ਦੀ ਅੱਜ ਆਪਣੇ ਚੈਨਲ ਤੇ ਤੀਜੀ ਵੀਡੀਓ ਆ। ਪਿਛਲੀ ਵੀਡੀਓ ਦਾ ਡਿਸਕਾਊਂਟ ਬਾਈ ਨੂੰ ਬਹੁਤ ਵਧੀਆ ਮਿਲਿਆ, ਵਧੀਆ ਬਾਈ ਜੀ ਦੇ ਪਸ਼ੂ ਸੇਲ ਹੋਏ ਵੇ ਆ। ਤੇ ਅੱਜ ਫੇਰ ਬਾਈ ਜੀ ਨੇ ਫੋਨ ਲਾਇਆ ਸੀ, ਆਂਦਾ ਆਪਣੀ ਬਾਈ ਵੀਡੀਓ ਪਾ ਕੇ ਜਾ। ਤੇ ਬਾਕੀ ਜੀ ਬਾਈ ਜੀ ਕੀ ਡਿਟੇਲ ਆ ਇਹਦੀ ਵੈੜ ਦੀ?
ਇਹ ਜੀ ਦੋਂਦੀ ਆ ਵੈੜ ਜੀ, ਦਸ ਦਿਨ ਲਊਗੀ ਜੀ ਹਜੇ ਸੂਣ ਦੇ।
ਹਾਂਜੀ ਹਾਂਜੀ, ਦੋਂਦੀ ਵੈੜ ਆ ਦੋਸਤੋ।
ਹਾਂਜੀ।
ਇਹਦੀ ਜਾਤ ਬਰੀਡ ਕਿਹੜੀ ਆ ਜੀ?
ਇਹ ਗਰਲੈਂਡੋ ਆ ਜੀ।
ਗਰਲੈਂਡੋ ਵੱਜਦੀ ਆ ਜੀ। ਠੀਕ
ਹਾਂਜੀ, ਗਿਰ ਦੀ ਤੇ ਗਰਲੈਂਡੋ ਦੀ ਮੈਕਸ ਆ ਜੀ।
ਠੀਕ ਆ ਬਾਈ ਜੀ। ਤੇ ਬਾਈ ਜੀ ਜਿਨ੍ਹਾਂ ਤੋਂ ਲਈ ਆ ਉਹਨਾਂ ਦੀ ਘਰ ਦੀ ਹੋਣੀ ਉਹਨਾਂ ਦੀ ਆ?
ਹਾਂਜੀ, ਘਰ ਦੀ ਵਹਿੜ ਆ ਜੀ। ਦੋ ਇਹਦੀਆਂ ਮਾਂ ਮੰਨ ਲਾ ਵੀ ਪਹਿਲਾਂ ਵਾਲੀ ਮਾਂ ਦੀ, ਦੂਜੀ ਮਾਂ ਦੀ ਮੰਨ ਲਾ ਵੀ ਇਹ ਵਹਿੜ ਆ ਜੀ।
ਪਹਿਲਾਂ ਜਿਹੜੀ ਗਾਂ ਨੇ ਵੱਛੀ ਦਿੱਤੀ ਸੀ ਉਹਨਾਂ ਦੇ ਘਰੇ ਸੀ, ਦੂਜੀ ਵਾਰ ਉਹ ਵੱਛੀ ਸੂਈ ਆ।
ਹਾਂਜੀ ਹਾਂ।
ਠੀਕ ਆ, ਜਾਣੀ ਦੀ ਇਹਦੀ ਨਾਨੀ ਹੈਗੀ ਆ ਉਹਨਾਂ ਦੇ ਘਰੇ, ਘਰ ਦਾ ਹੀ ਰਵਾ ਤੁਰਿਆ ਆਉਂਦਾ ਉਹਨਾਂ ਦਾ।
ਹਾਂਜੀ ਹਾਂਜੀ ਹੈ, ਘਰ ਦਾ ਹੀ ਰਵਾ ਤੁਰਿਆ ਹੁੰਦਾ ਜੀ।
ਠੀਕ ਹੈ ਜੀ। ਤੇ ਦੁੱਧ ਦਾ ਕਿਵੇਂ ਆ ਬਾਈ ਜੀ ਇਹ ਰਹਿੰਦੀਆਂ?
ਦੁੱਧੋਂ ਜੀ ਵੀਹ ਤੋਂ ਬਾਹਰ ਜਾਂਦੀਆਂ ਜੀ ਉਹਨਾਂ ਦੇ।
ਵੀਹ ਲੀਟਰ ਤੋਂ ਬਾਹਰ ਜਾਂਦੀਆਂ। ਇਹ ਕਿੰਨਾ ਕੁ ਪਾ ਦੂਗੀ?
ਹਾਂਜੀ, ਪਹਿਲਾਂ ਦੇ ਪਹਿਲਾਂ ਦੇ ਦਿੰਦੀ ਹੈ ਜੀ ਪੰਦਰਾਂ ਚੌਦਾਂ ਪੰਦਰਾਂ ਲੀਟਰ।
ਚੌਦਾਂ ਪੰਦਰਾਂ ਕਿਲੋ। ਵੀ ਚੌਦਾਂ ਲੀਟਰ ਪਹਿਲਾਂ ਇਹ ਵੀ ਪਾ ਸਕਦੀ ਹੈ ਜੀ।
ਹਾਂਜੀ, ਐਵੇਂ ਝੂਠ ਮਾਰਨਾ।
ਉਹ ਸੀਲ ਸਾਊ ਦਾ ਚੰਗੀ ਲੱਗਦੀ ਵੈੜ, ਤੁਹਾਡੇ ਨਾਲ ਲੱਗ ਲੱਗ ਕੇ ਖੜਦੀ ਆ।
ਹਾਂਜੀ, ਪਾਊਗੀ ਜੀ, ਪਾਊ ਪੂਰੀ ਜੀ ਪੂਰੀ, ਜਿਵੇਂ ਮਾ ਜਿਵੇਂ ਮਰਜ਼ੀ ਜੀ ਹੱਥ ਮਾਰੀ ਚੱਲੋ, ਜਿਵੇਂ ਮਰਜ਼ੀ ਬੈਠੇ ਰਹੋ, ਕੋਈ ਐ ਨਹੀਂ, ਕੋਈ ਐ ਨਹੀਂ, ਜਿਵੇਂ ਮਰਜ਼ੀ ਹੱਥ ਮਾਰੀ ਚੱਲ ਬਾਈ।
ਬਹੁਤ ਬਾਈ ਯਾਰ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ ਹਨਾ। ਆਈ ਤੁਹਾਡੇ ਕੋਲੇ ਕੱਲ੍ਹ ਕਿ ਅੱਜ?
ਦੋ ਦਿਨ ਹੋ ਗਏ ਜੀ ਆਈ ਨੂੰ ਆਪਣੇ ਕੋਲ।
ਵੀ ਕੱਲ੍ਹ ਹੀ ਆਈ, ਦੂਜਾ ਦਿਨ ਹੋ ਗਿਆ ਅੱਜ। ਲੈ ਦੋਸਤੋ ਕੱਲ੍ਹ ਹੀ ਆਈ ਆ।
ਹਾਂਜੀ ਹਾਂ
ਬਾਈ ਦੀ ਜਿਵੇਂ ਘਰੇ ਪਾਲੀ ਹੁੰਦੀ ਆ, ਬਾਈ ਨਾਲ ਪੂਰਾ ਮੋਹ ਪ੍ਰੇਮ ਕਰਦੀ ਆ। ਤੇ ਬਾਈ ਜੀ ਤੋਰ ਤਾਰ ਕੇ ਵਿਖਾ ਦਿਓ ਜੀ।
ਹਾਂਜੀ।
ਬਾਈ ਜੀ ਆਂਦਾ ਉਹਨਾਂ ਕੋਲੇ ਘਰ ਦਾ ਹੀ ਰਵਾ ਸੀਗਾ, ਤੀਜੀ ਪੀੜ੍ਹੀ ਚ ਆ ਗਈ ਆ ਇਹ, ਤੇ ਐਤੀ ਉਹਨਾਂ ਨੇ ਸੇਲ ਕਰੀ ਆ।
ਫੜ ਪੁੱਤ।
ਇਹਦੀ ਮਾਂ ਤੇ ਨਾਨੀ ਉਹਨਾਂ ਦੇ ਕੋਲੇ ਆ ਕਿ ਸੇਲ ਕਰਤੀਆਂ ਸੀ?
ਨਹੀਂ ਜੀ, ਕੋਲੇ ਆ ਜੀ, ਕੋਲੇ।
ਉਹ ਕੋਲੇ ਆ, ਇਹ ਸੇਲ ਕਰਤੀ ਆ।
ਹਾਂਜੀ ਹਾਂਜੀ ਹਾਂ।
ਠੀਕ ਆ ਬਾਈ। ਆ ਬਸ ਅੱਜ ਕੱਲ੍ਹ ਅਗਲਾ ਹਿਸਾਬ ਜਿਹੜਾ ਜਾਇਜ਼ ਹੀ ਰੱਖ ਕੇ ਰਾਜੀ ਆ। ਦੋ ਪਸ਼ੂ ਤੁਸੀਂ ਨੇ ਉਹਨਾਂ ਕੋਲੇ ਪਹਿਲਾਂ ਇਹਦੇ ਹੈਗੇ ਆ ਇਸ ਰਵੇ ਦੇ, ਤੀਜੀ ਚੱਲ ਤੁਹਾਨੂੰ ਕਰਮਾਂ ਵਾਲੀ ਦੇਤੀ ਆ। ਬੱਸੀ ਸੋਹਣੀ ਸੁਨੱਖੀ ਆ ਦੋਸਤੋ, ਕਾਲਾ ਨਾਗ ਵਰਗਾ ਰੰਗ ਆ ਪੂਰਾ ਪੱਕਾ ਬਾਈ ਜੀ, ਕਾਲੀ ਸੂਫ ਵਰਗੀ ਵੱਛੀ ਬਹੁਤ ਚੰਗੀ ਆ, ਸੀਲ ਸਾਊ ਆ ਬਾਈ, ਕੋਈ ਖੈਦੀ ਨਹੀਂ ਧੂੰਦੀ ਨਹੀਂ।
ਲਓ ਜੀ, ਭਲਾ ਇੱਥੇ ਬੈਠ ਰਹੋ ਜੀ, ਕੋਈ ਚੱਕਰ ਨਹੀਂ।
ਲਓ ਬਾਈ ਜੀ ਕਰੋ ਤਸੱਲੀ ਵੀਰ, ਖੁੱਲੀ ਛੱਡਤੀ ਬਾਈ ਨੇ, ਅਰਸਾ ਉੱਤੇ ਸਿੱਟਤਾ, ਲੱਤਾਂ ਨੂੰ ਥਣਾਂ ਨੂੰ ਪੂਰਾ ਹੱਥ ਲਾਈ ਜਾਂਦਾ ਬਾਈ। ਕੋਈ ਹਿੱਲ ਚੁੱਲ ਘਬਰਾਹਟ ਵਾਲੀ ਗੱਲ ਕਰਮ ਵਾਲੀ ਚ ਭੋਰਾ ਵੀ ਨਹੀਂ ਬਾਈ ਜੀ।
ਮੈਂ ਨਾ ਜਮਾਂ ਜਿਵੇਂ ਮਰਜ਼ੀ ਲੱਗ।
ਲਓ ਬਾਈ ਜੀ, ਐਦੂ ਦਾ ਸੀਲ ਸਾਊ ਕਰਮਾਂ ਵਾਲੀ ਮਿਲੂ ਵੀ ਕਿੱਥੋਂ ਹਨਾ, ਬਹੁਤ ਸੀਲ ਸਾਊ ਵੱਛੀ ਆ।
ਮੂੰਹ ਮਾਂ ਦੀ ਬਹੁਤ ਸੋਹਣੀ ਦੋਂਦੀ ਆ ਜੀ ਹਜੇ।
ਫੇਸ ਕੁਆਲਿਟੀ ਬਾਈ ਜੀ ਚੈੱਕ ਕਰ ਲਓ। ਗਰ ਠੀਕ ਆ ਬਾਈ ਜੀ, ਗਰਲੈਂਡੋ ਆ ਬਾਈ ਜੀ।
ਹਾਂਜੀ।
ਲੈ ਚਲੋ ਬਾਈ ਜੀ, ਚੱਲ ਕਰਮ ਵਾਲਗੇ। ਵੱਛੀ ਦੋਸਤੋ ਚੰਗੀ ਆ, ਜੇ ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਹੋਏ ਨੰਬਰ ਤੇ ਦੋਸਤੋ ਸੰਪਰਕ ਕਰ ਲਿਓ। ਵੱਛੀ ਚੰਗੀ ਆ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਅੱਗੇ ਵਾਸਤੇ ਵੀਡੀਓ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕਣ। ਬਾਈ ਜੀ ਕੀ ਜਾਇਜ਼ ਡਿਮਾਂਡ ਹੈ ਜੀ?
ਇਹਦਾ ਮੁੱਲ ਪੈਂਹਠ ਹਜ਼ਾਰ ਕਰਦੇ ਜੀ।
ਮੁੱਲ ਪੈਂਹਠ ਹਜ਼ਾਰ ਰੁਪਈਆ ਕਰਦੇ ਆ ਦੋਸਤ, ਤੇ ਕੋਈ ਮਾਨਤਾਨ ਹੋ ਜੂ ਬਾਈ ਜੀ?
ਹਾਂਜੀ ਹਾਂਜੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜੀ। ਮੁੱਲ ਕਰਾਉਣ ਨੂੰ ਕਿੰਨਾ ਕਰਾਈਏ?
ਦੋਸਤੋ ਮੁੱਲ ਬਾਈ ਜੀ ਦਾ ਪੈਂਹਠ ਹਜ਼ਾਰ ਆ, ਪਚਵੰਜਾ ਹਜ਼ਾਰ ਦੀ ਦੇ ਦਾਂਗੇ। ਤੇ ਮੁੱਲ ਬਾਈ ਜੀ ਨੇ ਦੇਣ ਲੈਣ ਵਾਲੀ ਗੱਲ ਤਾਂ ਬਿਲਕੁਲ ਹੀ ਜਾਇਜ਼ ਕਰੀ ਆ। ਆਪਾਂ ਨੂੰ ਵੀ ਪਤਾ ਦੋਸਤੋ, ਜੇ ਮੱਝ ਲੱਗੇ, ਮੱਝ ਅੱਜ ਡੇਢ ਲੱਖ ਤੇ ਸਵਾ ਲੱਖ ਤੋਂ ਘੱਟ ਨਹੀਂ ਆਉਂਦੀ, ਤੇ ਇਹਦਾ ਦੁੱਧ ਕੋਈ ਮੱਝ ਨਾਲੋਂ ਘੱਟ ਨਹੀਂ ਹੁੰਦਾ। ਮੈਂ ਵੀ ਬਾਈ ਜੀ ਇਹ ਚੀਜ਼ ਘਰੇ ਰੱਖੀ ਸੀਗੀ, ਮੱਖਣੀ ਮੁਖਣੀ ਮੱਝਾਂ ਵਾਂਗੂ ਹੀ ਆਉਂਦੀ ਇਹਨਾਂ ਦਾ ਦੁੱਧ, ਤੇ ਦਹੀਂ ਲੱਸੀ ਵੀ ਦੋਸਤੋ ਪਰਖ ਨਹੀਂ ਆਉਂਦੀ ਗੀ ਵੀ ਮੱਝ ਦੀ ਖਾਣੇ ਪੀਣੇ ਆ ਕਿ ਗਾਂ ਦੀ, ਮੱਝ ਵਰਗੇ ਦੁੱਧ ਹੁੰਦਾ ਜੀ ਇਹਦਾ, ਸੰਘਣਾ ਪੂਰਾ ਵਧੀਆ। ਲੈ ਵੀ ਦੰਦ ਵੀ ਦੋਸਤੋ ਵੀਰਾਂ ਦਾ ਤੁਹਾਨੂੰ ਵਿਖਾ ਦਿੰਦੇ ਆ, ਵਿਖਾ ਦਿਓ ਬਾਈ ਜੀ।
ਦੰਦ ਵੀ ਦਿਖਾ ਦਿੰਦੇ ਜੀ।
ਲਓ ਦੋਸਤੋ ਬਾਈ ਨੇ ਮੂੰਹ ਫੜਿਆ, ਮੌਜ ਨਾਲ ਹੀ ਫੜਾ ਤਾ, ਤੇ ਦੋਂਦੀ ਆ, ਪਿਓਰ ਪੱਕੀ ਦੋਂਦੀ ਵੱਛੀ ਆ। ਜੇ ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ ਤੇ ਬਾਈ ਨਾਲ ਸੰਪਰਕ ਕਰ ਲਿਓ। ਬਾਈ ਦੀਆਂ ਵੀਡੀਓ ਆਪਣੇ ਚੈਨਲ ਤੇ ਰੂਟੀਨ 'ਚ ਹੀ ਆਉਂਦਾ ਰਹਿੰਦਾ ਤੇ ਆਪਾਂ ਵੀ ਪਾਉਂਦੇ ਰਹਿੰਦੇ ਆ। ਦੂਜੇ ਵੀ ਪਸ਼ੂ ਬਹੁਤ ਚੰਗੇ ਆ ਦੋਸਤੋ ਜਿਹੜੇ ਵੇਚੇ ਆ, ਇਹ ਵੀ ਵੱਛੀ ਖੈਰ ਬਹੁਤ ਚੰਗੀ ਆ। ਕਰ ਲਿਓ ਸੰਪਰਕ ਬਾਈ ਜੀ, ਤੇ ਚੈਨਲ ਨੂੰ ਵੀਰ ਮੇਰਾ ਕਰ ਲਓ ਸਬਸਕ੍ਰਾਈਬ ਆਪਣੇ ਨੂੰ, ਅੱਗੇ ਵਾਸਤੇ ਤੁਹਾਡੇ ਤੱਕ ਵੀਡੀਓ ਵੀਰ ਮੇਰੇ ਪਹੁੰਚ ਸਕਣ। ਤੁਹਾਡੀ ਖਾਤਰ ਤੁਹਾਡੇ ਵਾਸਤੇ ਵੀਡੀਓ ਦੋਸਤੋ ਬਣਾਉਣੇ ਆ ਕਿ ਤੁਹਾਨੂੰ ਪਸ਼ੂ ਘਰੇ ਬੈਠਿਆਂ ਨੂੰ ਮਿਲ ਸਕਣ, ਤੁਹਾਡੇ ਕੋਲੇ ਪਹੁੰਚ ਸਕਣ ਪਸ਼ੂ। ਦੋਸਤੋ ਜੋ ਵੀ ਗੱਲ ਚੰਗੀ ਉਹੀ ਦੱਸਦੇ ਪੁੱਛਦੇ ਆਪਾਂ। ਤੇ ਦੂਜੀ ਗੱਲ ਇਹ ਆ ਜੀ, ਮੋਬਾਈਲ ਨੰਬਰ ਦੱਸੋ ਜੀ ਆਪਣਾ।
ਸਤਾਨਵੇਂ ਸੱਤ ਬਾਨਵੇਂ ਜੀ ਅਠਾਈ ਚਾਰ ਸੌ ਦੋ ਜੀ।
ਹਾਂਜੀ, ਇੱਕ ਵਾਰੀ ਫੇਰ ਦੱਸ ਦਿਓ ਜੀ।
ਸਤਾਨਵੇਂ ਸੱਤ ਬਾਨਵੇਂ ਜੀ ਅਠਾਈ ਚਾਰ ਸੌ ਦੋ ਜੀ।
ਲੈ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਇਹ ਤੇ ਸੰਪਰਕ ਕਰ ਲਿਓ ਦੋਸਤੋ, ਇਹ ਸਕਰੀਨ ਦੇ ਉੱਤੇ ਚੱਲੂਗਾ। ਆਪਣਾ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਸਕਰੀਨ ਦੇ ਉੱਤਲੇ ਪਾਸੇ ਚੱਲੂਗਾ। ਜੇ ਕਿਸੇ ਵੀਰ ਨੇ ਵੀਡੀਓ ਐਡ ਕਰਾਉਣੀ ਹੋਵੇ ਤੇ ਆਪਣੇ ਨਾਲ ਸੰਪਰਕ ਕਰ ਲਿਓ ਬਾਈ ਜੀ। ਬਾਈ ਜੀ ਵੀਡੀਓ ਵੇਖਣ ਲਈ ਧੰਨਵਾਦ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸੋਹਣੀ ਲੱਗੇ ਸ਼ੇਅਰ ਤੇ ਲਾਇਕ ਦੋਸਤੋ। ਠੀਕ।